ਨੰਗਲ ਨੂਰਪੁਰ ਬੇਦੀ ਰੋਡ ਦੇ ਉੱਪਰ ਸਥਿਤ ਐਲਗਰਾਂ ਪੁਲ ਦੇ ਬਿਲਕੁਲ ਨੀਚੇ ਇਸ ਸਮੇਂ ਮੌਜੂਦ ਹਾਂ, ਜਿਸ ਪੁਲ ਨੂੰ ਲੈ ਕੇ ਇੱਥੋਂ ਦੇ ਲੋਕ ਜਿੰਨੇ ਕਹਿ ਸਕਦੇ ਆ ਖੁਸ਼ ਸਨ ਜਦੋਂ ਇਹ ਪੁਲ ਬਣਿਆ ਸੀਗਾ, ਓਨੇ ਕਹਿ ਸਕਦੇ ਇਸ ਸਮੇਂ ਇਸ ਪੁਲ ਨੂੰ ਲੈ ਕੇ ਲੋਕੀ ਦੁਖੀ ਨੇ। ਦੁਖੀ ਇਸ ਕਰਕੇ ਨੇ ਕਿਉਂਕਿ ਪ੍ਰਸ਼ਾਸਨ ਵੱਲੋਂ ਇਸ ਪੁਲ ਤੇ ਚਾਰ ਪਹੀਆ ਵਹੀਕਲਾਂ ਦੀ ਐਂਟਰੀ ਬੰਦ ਕਰ ਦਿੱਤੀ ਗਈ ਆ ਅਤੇ ਇਸ ਪੁਲ ਦੇ ਹਾਲਾਤ ਇੰਨੇ ਭਿਆਨਕ ਹੋ ਚੁੱਕੇ ਨੇ ਕਿ ਇਹ ਪੁਲ ਕਿਸੇ ਸਮੇਂ ਵੀ ਇੱਕ ਵੱਡੇ ਹਾਦਸੇ ਨੂੰ ਆਵਾਜ਼ ਮਾਰ ਸਕਦਾ ਹੈ। ਇਸ ਪੁਲ ਦੇ ਹੇਠਾਂ ਦੇ ਜੋ ਪਿੱਲਰ ਨੇ ਉਹ ਮਿੱਟੀ ਨਾਲੋਂ ਖਾਲੀ ਹੋ ਚੁੱਕੇ ਨੇ, ਆਸੇ-ਪਾਸੇ ਉਹਨਾਂ ਦੇ ਕੋਈ ਵੀ ਮਿੱਟੀ ਬਚੀ ਨਹੀਂ, ਜਿਸ ਦਾ ਮੁੱਖ ਕਾਰਨ ਇੱਥੇ ਹੋਈ ਗੈਰ ਕਾਨੂੰਨੀ ਮਾਈਨਿੰਗ ਦੱਸਿਆ ਜਾ ਰਿਹਾ। ਹਾਲਾਂਕਿ ਇਸ ਪੁਲ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਹੁਣ ਤੱਕ ਕੀ ਪੁਖਤਾ ਪ੍ਰਬੰਧ ਕੀਤੇ ਗਏ ਅਤੇ ਲੋਕਾਂ ਦਾ ਇਸ ਪੁਲ ਨੂੰ ਲੈ ਕੇ ਕੀ ਨਜ਼ਰੀਆ, ਦੇਖੋ ਸਾਡੀ ਇੱਕ ਖਾਸ ਗਰਾਊਂਡ ਰਿਪੋਰਟ। ਐਲਗਰਾਂ ਪੁਲ ਨੂੰ ਲੈ ਕੇ ਲੋਕਲ ਜਿਹੜੇ ਨਿਵਾਸੀ ਨੇ ਇਹਨਾਂ ਪਿੰਡਾਂ ਦੇ, ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਭਾਜੀ, ਸਭ ਤੋਂ ਪਹਿਲਾਂ ਤੁਹਾਡਾ ਨਾਮ ਕੀ ਆ ਅਤੇ ਕਿਸ ਤਰੀਕੇ ਦੇ ਨਾਲ ਵੇਖਦੇ ਹੋ ਇਸ ਹਾਲਾਤ ਨੂੰ?
ਮੈਂ ਐਡਵੋਕੇਟ ਵਿਸ਼ਾਲ ਸੈਣੀ ਤੇ ਸੋਸ਼ਲ ਐਕਟਿਵਿਸਟ ਵੀ ਹਾਂ। ਇਹ ਜਿਹੜਾ ਪੁਲ ਹੈ, ਇਹ 22 ਦਸੰਬਰ ਨੂੰ ਬੰਦ ਹੋਇਆ ਸੀ। ਅੱਜ ਦੀ ਡੇਟ ਦੇ ਵਿੱਚ ਤੁਹਾਡੇ ਕੋਲ ਦੇਖੋ, ਅਸੀਂ ਐਲਗਰਾ ਪੁਲ ਦੇ ਥੱਲੇ ਬਿਲਕੁਲ ਖੜੇ ਆ। ਤੁਹਾਡੇ ਕੋਲ ਦੋ ਗਰਾਊਂਡ ਲੈਵਲ ਹੈ, ਇੱਕ ਬਿਲਕੁਲ ਜਿਹੜਾ ਅਸੀਂ 15-20 ਫੁੱਟ ਅਸੀਂ ਉੱਪਰ ਖੜੇ ਆ, ਇੱਕ ਇਸ ਤੋਂ ਵੀ ਉੱਪਰ ਗਰਾਊਂਡ ਲੈਵਲ ਹੈ, ਇੱਕ ਇਸ ਤੋਂ ਥੱਲੇ ਵੀ। ਪਰ ਜਦੋਂ ਵੀ ਕੋਈ ਵੀ ਜਿਹੜਾ ਪੁਲ ਬਣਾਇਆ ਜਾਂਦਾ ਤਾਂ ਉਹਦੇ ਲਈ ਆ ਪਹਿਲਾਂ ਸਭ ਤੋਂ ਪਹਿਲਾਂ ਇੱਕ ਖੂਹ ਪੱਟਿਆ ਜਾਂਦਾ ਤੇ ਉਸ ਦੇ ਉੱਪਰ ਇੱਕ ਪਿੱਲਰ ਹੈ। ਤੁਸੀਂ ਆਹ ਦੇਖ ਲਓ, 1, 2, 3, 4 ਜਿਹੜੇ ਸਾਡੇ ਖੂਹ ਹੈ, ਇਹ 15 ਤੋਂ 20 ਫੁੱਟ ਤੱਕ ਨੰਗੇ ਹੋ ਚੁੱਕੇ ਹੈ। ਤੁਸੀਂ ਬਾਕੀ ਜੇਕਰ ਅੱਗੇ ਨਜ਼ਰ ਮਾਰੋਗੇ ਤਾਂ ਖੂਹ ਸਾਰੇ ਧਰਤੀ ਵਿੱਚ ਹੈ, ਸਿਰਫ ਪਿੱਲਰ ਬਾਹਰ ਹੈ। ਇਹ ਜੇ ਅਸੀਂ ਕਹੀਏ ਕਿ ਗੈਰ ਕਾਨੂੰਨੀ ਮਾਈਨਿੰਗ ਸਾਡੇ ਇਲਾਕੇ ਨੂੰ ਇੱਕ ਸ਼ਰਾਫ ਲੈ ਕੇ ਆਈਏ ਤਾਂ ਇਹ ਸਭ ਤੋਂ ਵੱਡਾ ਜਿਹੜਾ ਸ਼ਰਾਫ ਹੈ ਸਾਡੇ ਏਰੀਏ ਵਾਸਤੇ ਹੈ। ਮੋਰ ਓਵਰ ਅਸੀਂ ਜੇਕਰ ਸਾਡੇ ਇਲਾਕੇ ਤੋਂ ਹਰ ਰੋਜ਼ ਦੋ ਬੱਸਾਂ ਸਵੇਰ ਨੂੰ ਪੀਜੀਆਈ ਜਾਂਦੀਆਂ, ਬਰਸਾਤਾਂ ਦੇ ਦਿਨ ਆਉਣ ਵਾਲੇ ਆ, ਬੱਚਿਆਂ ਨੇ ਰੋਪੜ ਤੋਂ ਨੰਗਲ ਆਉਣਾ ਹੁੰਦਾ, ਨੰਗਲ ਤੋਂ ਰੋਪੜ ਜਾਣਾ ਹੁੰਦਾ, ਜਿਹੜੇ ਸਕੂਲ ਦੇ ਬੱਚੇ ਆ। ਇੱਕ ਅਲਟਰਨੇਟਿਵ ਅਸੀਂ ਰਸਤਾ ਬਣਾਇਆ ਹੋਇਆ, ਉਹ ਵੀ ਉਹਦੇ 'ਚ ਵੀ ਪ੍ਰਸ਼ਾਸਨ ਦਾ ਕੋਈ ਲੈਣ ਦੇਣ ਨਹੀਂ ਹੈ। ਪਰ ਹੁਣ ਜਿਹੜਾ 15 ਜੂਨ ਤੋਂ ਬਾਅਦ ਹੈ ਰੇਨੀ ਸੀਜ਼ਨ ਸ਼ੁਰੂ ਹੋ ਜਾਣਾ। ਬਾਈ ਚਾਂਸ ਹਿਮਾਚਲ ਤੋਂ ਜਿਹੜਾ ਸੁਆਂ ਦੇ ਵਿੱਚ ਪਾਣੀ ਆਉਂਦਾ, ਇਹ ਸਾਰਾ ਹਿਮਾਚਲ ਤੋਂ ਆਉਂਦਾ। ਉੱਪਰ ਜੇਕਰ ਮੀਂਹ ਪੈ ਗਿਆ ਤਾਂ ਇਹ ਜਿਹੜਾ ਸਾਡਾ ਅਲਟਰਨੇਟਿਵ ਰਸਤਾ ਇਹ ਵੀ ਗਿਆ। ਅਸੀਂ ਜਦੋਂ ਇਹ ਪੁਲ ਦਾ ਜਿਹੜਾ ਗੈਪ ਵਧਿਆ ਸੀ, ਇਹ ਅਵੇਅਰ ਵੀ ਸਾਡੇ ਵੱਲੋਂ ਕੀਤਾ ਗਿਆ ਪ੍ਰਸ਼ਾਸਨ ਨੂੰ, ਪਰ ਸਾਨੂੰ ਪਤਾ ਨਹੀਂ ਸੀਗਾ ਕਿ ਇਹ ਜਿਹੜਾ ਅਸੀਂ ਅਵੇਅਰ ਕਰਨਾ ਤਾਂ ਇਹ ਸਾਨੂੰ ਹੀ ਇਹ ਸਾਡੀ ਅਗੇਂਸਟ ਗੱਲ ਚੱਲ ਜਾਣੀ, ਇਹ ਪੁਲ ਇਹਨਾਂ ਤੋਂ ਕੋਲੋਂ ਸਟਾਰਟ ਨਹੀਂ ਹੋਣਾ। ਪਰ ਅੱਜ ਕਹਿ ਰਹੇ, ਹਜੇ ਤੱਕ ਮੈਨੂੰ ਨਹੀਂ ਲੱਗਦਾ ਕਿ ਪਹਿਲਾਂ ਇਹਨਾਂ ਕੋਲ ਬਹਾਨਾ ਇਲੈਕਸ਼ਨ ਦਾ ਸੀਗਾ, ਫਿਰ ਕਹਿੰਦੇ ਕਿ ਸਾਡੇ ਕੋਲ ਇਹਦੀ ਐਸਟੀਮੇਟ ਨਹੀਂ ਬਣਿਆ। ਮੈਨੂੰ ਹਜੇ ਵੀ ਉਮੀਦ ਹੈ ਸ਼ਾਇਦ 1.5-2 ਸਾਲ ਤੱਕ ਹਜੇ ਤੱਕ ਇਹ ਚੱਲਦਾ ਨਹੀਂ ਹੈ।
ਇਹ ਕਿੰਨੇ ਸਮੇਂ ਦੇ ਵਿੱਚ ਆ ਜਿਹੜੇ ਤੁਸੀਂ ਖੂਹ ਕਹਿ ਰਹੇ, ਜਿਸ ਨੂੰ ਪਹਿਲਾਂ ਪਿੱਲਰਾਂ ਦੇ ਹੇਠਾਂ ਬੇਸ ਹੁੰਦਾ ਜਿਹੜਾ, ਇਹ ਕਿੰਨੇ ਟਾਈਮ 'ਚ ਖਤਮ ਹੋ ਗਿਆ ਸਾਰਾ ਆਸੇ ਪਾਸੇ ਮਿੱਟੀ ਦੇ?
ਇਹ ਤਾਂ ਲਗਭਗ 4-5 ਸਾਲ ਤੋਂ ਐਵੇਂ ਹੀ ਹੈ। ਅਸੀਂ ਟਾਈਮ ਟੂ ਟਾਈਮ ਅਵੇਅਰ ਕਰਦੇ ਰਹੇ ਪ੍ਰਸ਼ਾਸਨ ਨੂੰ ਕਿ ਬਾਕੀ ਛੱਡੋ, ਸਿਰਫ ਇਹਨਾਂ ਦਾ ਜਿਹੜਾ ਖੂਹ ਹੈ ਉਹਨੂੰ ਹੀ ਸੈੱਟ ਕਰ ਦਿੱਤਾ ਜਾਵੇ। ਪਰ ਉਸ ਟਾਈਮ ਕੋਈ ਵੀ ਹੈ ਜਿਹੜਾ ਉਸ ਟਾਈਮ ਉਹਨਾਂ ਨੇ ਟੈਨਸ਼ਨ ਨਹੀਂ ਲਈ। ਜਦੋਂ ਅਸੀਂ ਉੱਪਰ ਵੀਡੀਓ ਬਣਾਈ, ਜਿਹੜਾ ਗੈਪ ਪੈ ਗਿਆ ਸੀਗਾ, ਉਹ ਲੀਡਰਾਂ ਨੇ ਚੁੱਕ ਲਈ। ਉਸ ਤੋਂ ਬਾਅਦ ਪ੍ਰਸ਼ਾਸਨ, ਸਰਕਾਰਾਂ ਅਵੇਅਰ ਹੋ ਗਈਆਂ। ਅੱਜ ਸਾਰੇ ਸੁੱਤੇ ਵੇ, ਇਲੈਕਸ਼ਨ ਹੋ ਗਏ। ਇਲੈਕਸ਼ਨ ਤੋਂ ਪਹਿਲਾਂ ਲੀਡਰਾਂ ਦਾ ਮੁੱਦਾ ਸੀਗਾ, ਅੱਜ ਖਤਮ ਹੈ, ਅੱਜ ਉਹਨਾਂ ਲਈ ਵੀ ਮੁੱਦਾ ਖਤਮ ਹੋ ਗਿਆ।
ਕਹਿ ਨਹੀਂ ਸਕਦੇ ਇਸ ਦਾ ਹੱਲ ਬਹੁਤ ਜਲਦ ਤੋਂ ਜਲਦ ਕਰਨਾ ਚਾਹੀਦਾ, ਪਰ ਪ੍ਰਸ਼ਾਸਨ ਦੇ ਕੰਨੀ ਜੂੰ ਨਹੀਂ ਸਰਕ ਰਹੀ।
22 ਜੂਨ ਨੂੰ 6 ਮਹੀਨੇ ਹੋ ਜਾਣੇ। 6 ਮਹੀਨਿਆਂ 'ਚ ਅਸੀਂ ਪੁਲ ਤਿਆਰ ਹੁੰਦੇ ਦੇਖੇ ਹੈ, ਪਰ ਇਹ ਇੱਥੇ ਤਾਂ ਸਿਰਫ ਰਿਪੇਅਰ ਹੋਣੀ ਹੈ। ਜਾਂ ਕਹਿ ਦੋ ਕਿ ਸਰਕਾਰ ਕੋਲ ਫੰਡ ਨਹੀਂ ਹੈ, ਜਾਂ ਕਹਿ ਲਓ ਕਿ ਉਹਨਾਂ ਦੀ ਜਿਹੜੀ ਨੀਅਤ ਹੈ ਉਹ ਮਾੜੀ ਹੈ।
ਇਨਲੀਗਲ ਮਾਈਨਿੰਗ ਕੌਣ ਕਰ ਰਿਹਾ? ਲਗਾਤਾਰ ਚੱਲ ਰਹੀ ਇੱਥੇ?
ਲਗਭਗ ਅਸੀਂ ਤਾਂ 10-15 ਸਾਲ ਤੋਂ ਦੇਖਦੇ ਪਏ, ਲਗਾਤਾਰ ਹਰ ਰੋਜ਼ ਚੱਲਦੀ ਪਈ ਹੈ। ਈਵਨ ਈਡੀ ਦੀ ਰੇਡ ਪਈ ਹੈ ਹਫ਼ਤੇ 2 ਹਫ਼ਤੇ ਪਹਿਲਾਂ, ਉਸ ਦੇ ਬਾਵਜੂਦ ਵੀ ਜਿਹੜਾ ਕੰਮ ਉਹ ਚੱਲਦਾ ਪਿਆ।
ਹੋਰ ਜਿਹੜਾ ਦੇਖਿਆ ਜਾਵੇ, ਤੁਸੀਂ ਜਿਹੜੇ ਇਸ ਮੁੱਦੇ ਨੂੰ ਲੈ ਕੇ ਗਾਂਹ ਪਹੁੰਚ ਕੀਤੀ ਆ, ਅਪਰੋਚ ਕੀਤੀ ਜਾਵੇ ਕਿ ਪ੍ਰਸ਼ਾਸਨ ਨਹੀਂ ਸੁਣ ਰਿਹਾ, ਕਿਤੇ ਨਾ ਕਿਤੇ ਤਾਂ ਇਨਸਾਫ ਮਿਲੂ, ਜਸਟਿਸ ਮਿਲੇਗਾ ਕਿਤੇ।
ਦੇਖੋ, ਜਦੋਂ ਮੈਂ ਤੁਹਾਨੂੰ ਆਪਣੀ ਗੱਲ ਦੱਸਾਂ, ਅਸੀਂ ਸਾਡੀ ਟੀਮ ਵੱਲੋਂ ਇੱਕ ਆਲਰੇਡੀ ਕੇਸ ਐਨਜੀਟੀ ਦੇ ਵਿੱਚ ਪੈਂਡਿੰਗ ਹੈ, ਉਹਨੀ ਨੋਟਿਸ ਇਸ਼ੂ ਕੀਤਾ ਹੋਇਆ ਡਿਪਾਰਟਮੈਂਟ ਨੂੰ। ਇੱਕ ਸਾਡਾ case Punjab and Haryana High Court ਦੇ ਵਿੱਚ ਪੈਂਡਿੰਗ ਹੈ, ਉਹਦੇ ਵਿੱਚ ਇਹ ਪੇਸ਼ ਡਿਪਾਰਟਮੈਂਟ ਹੈ ਜਿਹੜੇ ਸਾਰੇ ਪੇਸ਼ ਹੋ ਚੁੱਕੇ। ਉਸ ਤੋਂ ਬਾਅਦ ਜਿਹੜੇ ਪੁਲ ਬੰਦ ਹੋਣ ਦੀ ਖਬਰ ਹੈ, ਇਹ ਐਨਜੀਟੀ ਨੇ ਸੂਓ ਮੋਟੋ ਐਕਸ਼ਨ ਲਿਆ। ਉਹਨਾਂ ਨੇ ਸਾਡੀ ਵੀਡੀਓਜ਼ ਵਗੈਰਾ ਦੇਖੀਆਂ, ਉਹਨਾਂ ਵੱਲੋਂ ਸੂਓ ਮੋਟੋ ਐਕਸ਼ਨ ਲੈ ਕੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੋਇਆ। ਔਰ ਇਹ ਸਾਡੇ ਇਲਾਕੇ ਦੀ ਇਹ ਜਿੱਤ ਹੈ ਕਿ ਸਰਕਾਰ ਤਾਂ ਕੁਝ ਨਹੀਂ ਕਰ ਸਕੀ, ਪਰ ਜਿਹੜੀ 300 ਕਿਲੋਮੀਟਰ ਦੂਰ ਐਨਜੀਟੀ ਬੈਠੀ ਹੈ, ਉਹਨਾਂ ਨੇ ਸਾਡੀਆਂ ਫੋਟੋਆਂ, ਉਹਨਾਂ ਨੇ ਸਾਡੀਆਂ ਵੀਡੀਓ ਦੇਖ ਲਈਆਂ, ਉਹਨਾਂ ਨੇ ਸਰਕਾਰ ਨੂੰ ਸਮਨਿੰਗ ਕਰਕੇ ਬੁਲਾ ਲਿਆ।
ਸਰਕਾਰ ਤਾਂ ਕੁਝ ਨਹੀਂ ਕਰ ਸਕੀ, ਵੀਡੀਓ ਦੇਖ ਲਈ। ਭਾਜੀ, ਤੁਸੀਂ ਕਿਸ ਤਰੀਕੇ ਨਾਲ ਵੇਖਦੇ ਹੋ ਇੱਕ ਵੱਡੇ ਹਾਦਸੇ ਨੂੰ ਆਵਾਜ਼ ਦੇ ਰਹੇ ਤਾਂ ਪੁਲ?
ਬਿਲਕੁਲ ਜੀ, ਬਿਲਕੁਲ। ਅਸੀਂ ਤਾਂ ਵਾਰ-ਵਾਰ ਇਨਫੋਰਮੇਸ਼ਨ ਦਿੰਦੇ ਰਹੇ ਪਏ ਜੀ ਇਹ ਬਹੁਤ ਖਤਰਾ ਹੈ, ਇਸ ਵੇਲੇ ਬਹੁਤ ਬੜਾ ਖਤਰਾ ਹੈ। ਇਹ ਅੱਜ ਹੋਰ ਹਫ਼ਤੇ ਕੁ ਤੱਕ ਜੇ ਵਰਖਾ ਪੈ ਗਈ, ਸਾਰਾ ਕੁਝ ਬੰਦ ਹੋ ਜਾਣਾ। ਬਹੁਤ ਸਾਰੇ ਬੱਚੇ ਆ ਜਿਹੜੇ ਇੱਧਰ ਪੜ੍ਹਦੇ ਆ, ਕੋਈ ਉੱਧਰ ਪੜ੍ਹਦੇ ਆ। ਆਪਣਾ ਜਿਹੜੀ ਆ ਖਾਲਸਾ ਕਾਲਜ ਦੀ ਬੱਸਾਂ ਜਾਂਦੀਆਂ, ਇੱਥੋਂ ਬੱਚੇ ਪੜ੍ਹਨ ਜਾਂਦੇ, ਸਾਰਾ ਸਿਸਟਮ ਬੰਦ ਹੋ ਜਾਣਾ ਜੀ।
ਜਾਂ ਤਾਂ ਹੋ ਸਕਦਾ ਪ੍ਰਸ਼ਾਸਨ ਦੇ ਕਿਸੇ ਅਧਿਕਾਰੀ ਦਾ ਗੇੜਾ ਨਾ ਵੱਜਿਆ ਹੋਵੇ ਇੱਧਰ, ਜਾਂ ਮੰਤਰੀ ਦਾ, ਜਾਂ ਸੀਐਮ ਸਾਹਿਬ ਦਾ, ਜਾਂ ਪੰਜਾਬ ਸਰਕਾਰ ਦੇ ਨੁਮਾਇੰਦੇ ਦਾ ਗੇੜਾ ਨਾ ਵੱਜਿਆ ਹੋਵੇ, ਤਾਂ ਕਰਕੇ ਉਹਨਾਂ ਨੂੰ ਨਾ ਪਤਾ ਹੋਵੇ।
ਪਤਾ ਨਹੀਂ ਜੀ, ਉਹ ਤਾਂ ਮੰਤਰੀ ਸਾਹਿਬ ਤਾਂ ਕਹਿੰਦੇ ਮੈਂ ਹਲਕੇ 'ਚ ਹਰ ਹਫ਼ਤੇ, ਹਰ 10 ਦਿਨ ਬਾਅਦ ਪੁੱਜਦਾ। ਹੁਣ ਇਹ ਪਤਾ ਨਹੀਂ ਪੁਲ ਪਰ ਆਏ ਕਿ ਨਹੀਂ ਆਏ, ਇਹ ਸਾਡਾ ਪਤਾ ਨਹੀਂ।
ਹਰ ਹਫ਼ਤੇ ਇੱਥੇ ਆਉਂਦੇ ਆ?
ਹੁਣ ਉਹ ਉਹਨਾਂ ਦੀ ਸਟੇਟਮੈਂਟ ਹੈ ਜੀ। ਮੈਂ ਤਾਂ ਵੀ ਘਰ ਘਰ ਪਹੁੰਚ ਕਰਦਾ, ਘਰ ਘਰ ਜਾਂਦਾ ਜੀ। ਹੁਣ ਪਤਾ ਨਹੀਂ, ਅਸੀਂ ਤਾਂ ਕਦੇ ਦੇਖੇ ਨਹੀਂ ਉੱਦਾਂ ਵੈਸੇ ਤਾਂ। ਤਾਂ ਉਹਨਾਂ ਨੂੰ ਆਪਣੇ ਆਪ ਵੀ ਚਾਹੀਦਾ, ਜਦ 300 ਕਿਲੋਮੀਟਰ ਤੇ ਜਾ ਕੇ ਹੋਰ ਹੋਰ ਸਰਕਾਰਾਂ ਨੇ ਸਾਡਾ ਮੁੱਦਾ ਚੱਕ ਲਿਆ, ਕਿ ਮੰਤਰੀ ਸਾਹਿਬ ਨੂੰ ਇਸ ਗੱਲ ਦਾ ਨਹੀਂ ਪਤਾ।
ਇਹ ਜੇਕਰ ਇਹਦੇ ਆਸੇ-ਪਾਸੇ ਪਿੰਡਾਂ ਦੀ ਗੱਲ ਕੀਤੀ ਜਾਵੇ, ਜਿਵੇਂ ਤੁਸੀਂ ਸਾਹਮਣੇ ਆਰਜੀ ਰਸਤਾ ਬਣਾਇਆ, ਜੇਕਰ ਕੱਲ੍ਹ ਨੂੰ ਉਹ ਬਾਰਿਸ਼ ਹੁੰਦੀ ਹੈ, ਰਸਤਾ ਬੰਦ ਹੁੰਦਾ, ਕਿੰਨੇ ਪਿੰਡ ਪ੍ਰਭਾਵਿਤ ਹੋਣਗੇ ਟੋਟਲ?
ਮੇਰੇ 25-30 ਕੁ ਪਿੰਡ ਇੱਧਰ ਹੈ, 30-35 ਪਿੰਡ ਇੱਧਰ ਹੈ ਜੀ। ਟੋਟਲੀ ਬੰਦੇ ਆ ਜੀ। ਫਿਰ ਤਾਂ ਸਾਰੇ ਰਿਸ਼ਤੇਦਾਰੀਆਂ ਬੰਦ ਹੈ, ਬੱਚਿਆਂ ਦਾ ਸਾਰਾ ਪੜ੍ਹਾਈਆਂ ਦਾ ਨੁਕਸਾਨ ਹੈ ਜੀ। PGI ਵਾਲੀਆਂ ਬੱਸਾਂ ਜਾਂਦੀਆਂ ਫ੍ਰੀ ਵਾਲੀਆਂ, ਉਹ ਵੀ ਬੰਦ ਹੋ ਜਾਣੀਆਂ ਜੀ। ਫਿਰ ਤਾਂ ਸਾਨੂੰ ਮੁੜ ਕੇ ਫਿਰ ਨੰਗਲ ਪੁੱਜਾਂਗੇ, ਨੰਗਲੋਂ ਫਿਰ ਘੁੰਮ ਕੇ ਆਵਾਂਗੇ। ਜੇ ਉਹਦੇ ਪਾਖੜੇ ਵਾਲਿਆਂ ਨੂੰ ਪਾਣੀ ਛੱਡ ਦਿੰਦੇ ਫਿਰ ਤਾਂ ਬੜਾ ਮੁਸ਼ਕਿਲ ਹੋਣਾ ਜੀ।
ਕਿੰਨੇ ਕਿਲੋਮੀਟਰ ਦਾ ਫਰਕ ਪੈ ਜਾਏਗਾ?
60 60 ਕਿਲੋਮੀਟਰ ਦਾ ਪਊਗਾ ਜੀ।
60 ਕਿਲੋਮੀਟਰ ਪ੍ਰਭਾਵਿਤ ਹੋਣਗੇ ਜੇਕਰ ਇਹ ਰਾਹ ਬੰਦ ਹੋ ਜਾਂਦਾ।
ਜੇ ਕਰ ਬਰਾਬਰ 60 ਕਿਲੋਮੀਟਰ ਆਰਾਮ ਨਾਲ ਪ੍ਰਭਾਵਿਤ ਹੋਊਗਾ ਜੀ।
ਐਲਗਰਾ ਪੁਲ ਦੇ ਉੱਪਰ ਇੱਕ ਸਾਵਧਾਨ ਦਾ ਨੋਟਿਸ ਲਿਖ ਕੇ ਪ੍ਰਸ਼ਾਸਨ ਵੱਲੋਂ ਲਗਾ ਦਿੱਤਾ ਗਿਆ ਕਿ ਇਹ ਪੁਲ ਚਾਰ ਪਹੀਆ ਵਹੀਕਲ ਵਾਸਤੇ ਸੁਰੱਖਿਅਤ ਨਹੀਂ ਹੈ। ਸੁਰੱਖਿਅਤ ਕਿਸ ਤਰੀਕੇ ਦੇ ਨਾਲ ਨਹੀਂ ਹੈ, ਤਸਵੀਰ ਦਿਖਾਵਾਂਗੇ। ਇਹ ਪੁਲ ਦੇ ਪਿੱਲਰਾਂ ਦੇ ਇਸ ਸਮੇਂ ਉੱਪਰ ਮੌਜੂਦ ਹਾਂ, ਜਿੱਥੇ ਖਾਸ ਤੌਰ ਤੇ ਇਸ ਸਾਈਡ ਜਗ੍ਹਾ ਦੇਖ ਸਕਦੇ ਹੋ ਕਿੰਨੀ ਜਗ੍ਹਾ ਇਸ ਸਾਈਡ ਵੱਜਦੀ ਆ ਅਤੇ ਇਸ ਸਾਈਡ ਆ ਕੇ ਇਹ ਜਗ੍ਹਾ ਕਿੰਨੀ ਜ਼ਿਆਦਾ ਚੜਾਈ 'ਚ ਹੋ ਜਾਂਦੀ ਆ। 20 ਤੋਂ 25 ਸਾਲ ਪਹਿਲਾਂ ਇਹ ਪੁਲ ਬਣਦਾ ਅਤੇ 25 ਸਾਲ ਪਹਿਲਾਂ ਬਣੇ ਪੁਲ ਦੇ ਹਾਲਾਤ ਇਹ ਨੇ ਕਿ ਇਸ ਦੇ ਵਿੱਚੋਂ ਪ੍ਰੋਪਰ ਤਰੀਕੇ ਦੇ ਨਾਲ ਜਿਹੜੀ ਕਿ ਲੱਤ ਆ ਉਹ ਆਰ ਪਾਰ ਚਲੀ ਜਾਂਦੀ ਹੈ। ਕਾਰਨ ਕੀ ਰਹੇ ਨੇ? ਗੈਰ ਕਾਨੂੰਨੀ ਮਾਈਨਿੰਗ ਸਭ ਤੋਂ ਵੱਧ ਜਿਹੜਾ ਕਿ ਜ਼ਿਕਰ ਹੁੰਦਾ, ਚਰਚਾ ਹੁੰਦੀ ਆ। ਬਹੁਤ ਸਾਰੇ ਜੋ ਕਿਸੇ ਦੇ ਸਮਾਜ ਸੇਵੀ ਨੇ ਉਹ ਹੋਣ, ਚਾਹੇ ਲੋਕਲ ਲੋਕ ਹੋਣ, ਇੱਥੋਂ ਦੇ ਬਸ਼ਿੰਦੇ ਹੋਣ ਲੋਕਲ, ਉਹਨਾਂ ਵੱਲੋਂ ਇਹ ਕਿਹਾ ਜਾਂਦਾ ਕਿ ਇਸ ਜਗ੍ਹਾ ਤੇ ਗੈਰ ਕਾਨੂੰਨੀ ਮਾਈਨਿੰਗ ਹੋਈ, ਜਿਸ ਕਰਕੇ ਕਹਿ ਸਕਦੇ ਅੱਜ ਇਹ ਪੁਲ ਸਿਰਫ ਦੋ ਪਹੀਆ ਵਹੀਕਲਾਂ ਵਾਸਤੇ ਖੁੱਲ੍ਹਾ ਹੈ, ਨਾ ਕਿ ਚਾਰ ਪਹੀਆ ਵਹੀਕਲਾਂ ਵਾਸਤੇ। ਦੋਹੇ ਪਾਸੇ ਇਸ ਪੁਲ ਦੇ ਸਾਹਮਣੇ ਵਾਲੇ ਪਾਸੇ ਦੇਖ ਸਕਦੇ ਹੋ, ਉਥੇ ਇੱਕ ਵੱਡੀ ਦੀਵਾਰ ਕੱਢ ਦਿੱਤੀ ਗਈ ਹੈ, ਇੱਕ ਕੰਧ ਕੱਢ ਦਿੱਤੀ ਗਈ ਹੈ ਤੇ ਕੰਧ ਤੇ ਬਿਲਕੁਲ ਸਾਫ਼ ਅੱਖਰਾਂ 'ਚ ਲਿਖ ਦਿੱਤਾ ਗਿਆ, ਸਾਵਧਾਨ, ਇਸ ਪੁਲ ਦੇ ਉੱਪਰ ਚਾਰ ਪਹੀਆ ਵਹੀਕਲ ਤੁਸੀਂ ਨਹੀਂ ਲਿਜਾ ਸਕਦੇ, ਇਹ ਪੁਲ ਚਾਰ ਪਹੀਆ ਵਹੀਕਲਾਂ ਵਾਸਤੇ ਸੁਰੱਖਿਅਤ ਨਹੀਂ ਹੈ। ਪਰ ਪ੍ਰਸ਼ਾਸਨ ਵੱਲੋਂ ਹਜੇ ਤੱਕ ਕੀਤਾ ਕੀ ਗਿਆ? ਦਸੰਬਰ ਮਹੀਨੇ ਦੇ ਵਿੱਚ ਇਹ ਪੁਲ ਜੋ ਕਹਿ ਸਕਦੇ ਹਾਂ ਆਮ ਲੋਕਾਂ ਵਾਸਤੇ, ਜਿਹੜਾ ਕਹਿ ਸਕਦੇ ਚਾਰ ਪਹੀਆ ਵਹੀਕਲ ਵਾਸਤੇ ਬੰਦ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਇਸ ਸਮੇਂ ਜੂਨ ਚੱਲ ਰਿਹਾ, ਜੂਨ ਤੱਕ ਆ ਕੇ ਇਸ ਪੁਲ ਤੇ ਇੱਕ ਕੋਈ ਇੱਟ ਜਾਂ ਪੱਥਰ ਤੱਕ ਨਹੀਂ ਲੱਗਿਆ। ਹਾਲਾਂਕਿ ਜਿਹੜਾ ਇਸ ਦਾ ਮਾਇਨਾ ਜ਼ਰੂਰ ਬਹੁਤ ਸਾਰੇ ਅਧਿਕਾਰੀਆਂ ਨੇ ਕੀਤਾ ਕਿ ਇਹ ਕਿੰਨਾ ਕਾਰਨਾਂ ਕਰਕੇ ਬੰਦ ਹੋਇਆ, ਕਿਸ ਤਰੀਕੇ ਦੇ ਨਾਲ ਬੰਦ ਹੋਇਆ, ਇਸ ਦੀ ਰਿਪੇਅਰ ਤੇ ਕਿੰਨਾ ਖਰਚਾ ਆਵੇਗਾ, ਪਰ ਉਹ ਖਰਚਾ ਜਾਂ ਉਹ ਸਾਰਾ ਸਰਵੇ ਕਹਿ ਸਕਦੇ ਹਜੇ ਤੱਕ ਸਿਰਫ ਫਾਈਲਾਂ ਦੇ ਵਿੱਚ ਨਜ਼ਰ ਆ ਰਿਹਾ। ਇਸ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ, ਉਸ ਸਾਈਡ ਤੋਂ ਜ਼ਿਆਦਾ ਚੜਾਈ ਨਾਲ ਹੋਣ ਕਰਕੇ ਇਸ ਸਾਈਡ ਤੇ ਕਹਿ ਸਕਦੇ ਹਾਂ ਜਮਾਂ ਬਿਲਕੁਲ ਪੁਲ ਦੇ ਜਿਹੜੇ ਪਿੱਲਰ ਨੇ ਉਹ ਆਪਸ ਵਿੱਚ ਜੁੜਦੇ ਹੋਏ ਨਜ਼ਰ ਆ ਰਹੇ ਨੇ। ਇੱਧਰ ਜੋ ਉਹ ਡਿਸਟੈਂਸ ਹੁੰਦਾ, ਦੋ ਜੋ ਕਾਲਮ ਹੁੰਦੇ ਨੇ ਉਹਨਾਂ ਦੇ ਵਿਚਕਾਰਲਾ ਡਿਸਟੈਂਸ ਹੁੰਦਾ, ਉਹ ਸਾਰਾ ਡਿਸਟੈਂਸ ਖਤਮ ਹੋ ਗਿਆ।
ਪੁਲ ਨੂੰ ਚਲਾਉਣ ਦੀ ਬਜਾਏ ਪ੍ਰਸ਼ਾਸਨ ਵੱਲੋਂ ਹੱਲ ਕੀ ਕੀਤਾ ਗਿਆ? ਪ੍ਰਸ਼ਾਸਨ ਵੱਲੋਂ ਸਾਹਮਣੇ ਇੱਕ ਆਰਜੀ ਰਸਤਾ ਇਸ ਨਦੀ ਦੇ ਉੱਤੋਂ ਦੀ, ਜਿਹੜਾ ਐਲਗਰਾਂ ਵਾਲਾ ਪੁਲ ਵੱਜਦਾ, ਇਸ ਦਰਿਆ ਜਿਹੜਾ ਜਾਂ ਕਿਸੇ ਦੇ ਨਦੀ, ਇਸ ਦੇ ਉੱਪਰ ਦੀ ਇੱਕ ਆਰਜੀ ਰਸਤਾ ਬਣਾ ਦਿੱਤਾ ਗਿਆ। ਸਾਹਮਣੇ ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਹੋ, ਤਿੰਨ ਪੁਲੀਆਂ ਪਾ ਕੇ ਇੱਕ ਕੱਚਾ ਰਸਤਾ ਇਸ ਦੇ ਵਿੱਚ ਬਣਾ ਦਿੱਤਾ ਗਿਆ, ਜਿਸ ਦਾ ਸਿੱਧੇ ਤੌਰ ਤੇ ਲੋਕਲ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਕਿ ਜੇਕਰ ਸਰਕਾਰ ਪ੍ਰਸ਼ਾਸਨ ਉਧਰ ਧਿਆਨ ਦੇ ਸਕਦਾ, ਇੱਕ ਕੱਚਾ ਰਸਤਾ ਚਲਾਉਣ ਦੀ ਬਜਾਏ ਇਸ ਪੁਲ ਜੋ ਪੁਲ ਆ ਉਸ ਦੀ ਮੁਰੰਮਤ ਕਿਉਂ ਨਹੀਂ ਕੀਤੀ ਜਾ ਸਕਦੀ? ਕਾਰਨ ਇਹ ਨੇ ਕਿ ਆਉਣ ਵਾਲੇ ਕਿਸੇ ਦੇ 1-2 ਮਹੀਨਿਆਂ ਤੱਕ ਜੋ ਬਰਸਾਤ ਦੇ ਮੌਸਮ ਹੁੰਦੇ ਨੇ, ਹੜ੍ਹਾਂ ਵਰਗੀ ਸਥਿਤੀ ਹੈ ਜਿਹੜੀ ਕਿ ਇਸ ਇਲਾਕੇ ਦੇ ਵਿੱਚ ਬਣ ਜਾਂਦੀ ਆ। ਉਸ ਸਥਿਤੀ ਤੋਂ ਬਾਅਦ ਪਾਣੀ ਦਾ ਜਿਹੜਾ ਇੱਥੇ ਚੜ੍ਹਾਅ ਆ ਉਹ ਇੱਕ ਕਾਫੀ ਹੱਦ ਤੱਕ ਵੱਧ ਜਾਂਦਾ, ਜਿਸ ਤੋਂ ਬਾਅਦ ਇਹ ਜੋ ਆਰਜੀ ਰਸਤਾ ਬਣਾਇਆ ਹੋਇਆ ਹੈ, ਇਸ ਆਰਜੀ ਰਸਤੇ ਦੇ ਉੱਪਰੋਂ ਦੀ ਪਾਣੀ ਲੰਘੇਗਾ। ਅਤੇ ਸਾਹਮਣੇ ਤੁਸੀਂ ਇੱਕ ਤਸਵੀਰ ਦੇ ਵਿੱਚ ਦੇਖੋਗੇ ਕਿ ਜਿਸ ਤਰੀਕੇ ਨਾਲ ਬੱਸ ਇੱਥੇ ਜਾ ਰਹੀ ਹੈ, ਉਸ ਤੋਂ ਬਾਅਦ ਬੱਸ ਛੱਡੋ, ਇੱਥੇ ਕਿ ਸਿਰਫ ਕਿਸ਼ਤੀ ਜਿਹੜੀ ਕੀ ਜਾਇਆ ਕਰੇਗੀ। ਬਹੁਤ ਸਾਰੇ ਪਿੰਡ ਨੇ, 20 ਤੋਂ 25 ਪਿੰਡ ਇੱਕ ਤਰਫਾ ਨੇ, 20 ਤੋਂ 25 ਪਿੰਡ ਇੱਕ ਤਰਫਾ ਨੇ। ਉਹਨਾਂ ਦੇ ਇਹ ਪਿੰਡਾਂ ਦੇ ਵਿੱਚ ਬਹੁਤ ਸਾਰੇ ਬੱਚੇ ਨੇ ਜਿਹੜੇ ਕਹਿ ਸਕਦੇ ਸਿੱਖਿਆ ਵਾਸਤੇ, ਸਕੂਲ ਵਾਸਤੇ ਆਪਣੇ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਜਾਂਦੇ ਨੇ, ਕੋਈ ਮੈਡੀਕਲ ਵਾਸਤੇ, ਸਿਹਤ ਸੇਵਾਵਾਂ ਵਾਸਤੇ ਜਾਂਦਾ ਅਤੇ ਬਹੁਤ ਸਾਰੇ ਕਹਿ ਸਕਦੇ ਆ ਜੋ ਆਪਣੇ ਨਿੱਜੀ ਕੰਮਾਂ ਨੂੰ ਲੈ ਕੇ ਜਾਂਦੇ ਨੇ। ਉਹਨਾਂ ਦਾ ਇੱਕ ਕਨੈਕਸ਼ਨ ਜਿਹੜਾ ਇਸ ਦੇ ਵਿੱਚ ਟੁੱਟੇਗਾ। ਅਤੇ ਨਾਲ ਹੀ ਜੋ ਮਾਈਨਿੰਗ ਦੀ ਗੱਲ ਆਉਂਦੀ ਹੈ, ਚਾਹੇ ਕ੍ਰੈਸ਼ਰਾਂ ਦੀ ਗੱਲ ਆਉਂਦੀ ਹੈ, ਸਾਹਮਣੇ ਵੀ ਜਿਹੜੇ ਤੁਸੀਂ ਕ੍ਰੈਸ਼ਰ ਦੇਖ ਸਕਦੇ ਹੋ, ਇੱਥੇ ਕਾਫੀ ਤਾਦਾਦ ਦੇ ਵਿੱਚ ਤੁਹਾਨੂੰ ਜਿਹੜਾ ਕੀ ਹੈ ਰੋਪੜ ਦਾ ਨੰਗਲ ਦਾ ਇਲਾਕਾ ਹੈ, ਇਸ ਦੇ ਵਿੱਚ ਤੁਹਾਨੂੰ ਕਾਫੀ ਤਾਦਾਦ ਦੇ ਵਿੱਚ ਕ੍ਰੈਸ਼ਰ ਵੀ ਦਿਖਾਈ ਦੇਣਗੇ। ਪਰ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਜੇਕਰ ਗੈਰ ਕਾਨੂੰਨੀ ਮਾਈਨਿੰਗ ਹੋਈ ਤਾਂ ਉਸ ਗੈਰ ਕਾਨੂੰਨੀ ਮਾਈਨਿੰਗ ਨੂੰ ਹੁਣ ਤੱਕ ਰੋਕਣ ਵਾਸਤੇ ਪ੍ਰਸ਼ਾਸਨ ਸਰਕਾਰ ਵੱਲੋਂ ਕੀ ਕੀਤਾ ਗਿਆ? ਜੋ ਕਹਿ ਸਕਦੇ ਜੇਕਰ ਪ੍ਰਸ਼ਾਸਨ ਦਾ ਹਵਾਲਾ ਦੇਖਿਆ ਜਾਵੇ, ਪ੍ਰਸ਼ਾਸਨ ਦਾ ਕਹਿਣਾ ਹੈ ਕਿ ਜਦੋਂ ਬਰਸਾਤਾਂ ਆਉਂਦੀਆਂ ਨੇ, ਬਰਸਾਤਾਂ ਆਉਣ ਵੇਲੇ ਜੋ ਪਾਣੀ ਦਾ ਇੱਕ ਕਹਿ ਸਕਦੇ ਪ੍ਰੈਸ਼ਰ ਹੁੰਦਾ, ਉਸ ਪ੍ਰੈਸ਼ਰ ਦੇ ਨਾਲ ਜਿਹੜੇ ਇਸ ਦੇ ਪਿੱਲਰ ਨੇ ਉਹ ਨੰਗੇ ਹੋ ਗਏ ਅਤੇ ਉਹ ਪਿੱਲਰਾਂ ਦੇ ਨਾਲ ਮਿੱਟੀ ਖਤਮ ਹੋਣ ਕਰਕੇ ਜਿਹੜਾ ਇਹ ਕਹਿ ਸਕਦੇ ਆ ਪੁਲ ਅਸੁਰੱਖਿਅਤ ਹੋ ਗਿਆ। ਪਰ ਇਹੋ ਜਿਹੇ ਹਾਲਾਤ ਤਾਂ ਹੋਰ ਵੀ ਬਹੁਤ ਸਾਰੀਆਂ ਥਾਵਾਂ ਤੇ ਹੋਣੇ ਆ। ਪਾਣੀ ਇਕੱਲਾ ਕਹਿ ਸਕਦੇ ਇਸ ਪੁਲ ਦੇ ਹੇਠਾਂ ਦੀ ਤਾਂ ਨਹੀਂ ਲੰਘਦਾ, ਪਾਣੀ ਹੋਰ ਵੀ ਬਹੁਤ ਸਾਰੇ ਪੁਲਾਂ ਦੇ ਹੇਠਾਂ ਦੀ ਲੰਘਦਾ ਹੋਵੇਗਾ। ਪਰ ਇਹਨਾਂ ਪੁਲਾਂ ਹੇਠ ਕਿਹੜਾ ਪਾਣੀ ਲੰਘਿਆ ਜਿਸ ਨੇ ਪੁਲ ਕਹਿ ਸਕਦੇ ਆ ਖੇਰੂ ਖੇਰੂ ਕਰ ਦਿੱਤਾ, ਪੁਲ ਢਹਿਣ ਦੀ ਕਗਾਰ ਤੇ ਆ ਚੁੱਕਿਆ। ਇਸੇ ਤਰੀਕੇ ਦੇ ਹਾਲਾਤ ਅਗਲੇ ਪੁਲ ਦੇ ਨੇ, ਇਸੇ ਤਰੀਕੇ ਦੇ ਹਾਲਾਤ ਇਸ ਪੁਲ ਦੇ ਨੇ। ਹਾਲਾਂਕਿ ਇਸ ਪੁਲ ਨੂੰ ਬੰਦ ਕਰ ਦਿੱਤਾ ਗਿਆ, ਪਰ ਦੂਸਰਾ ਪੁਲ ਹਜੇ ਚੱਲ ਰਿਹਾ। ਪਰ ਪ੍ਰਸ਼ਾਸਨ ਇਸ ਦਾ ਹੱਲ ਕਦੋਂ ਤੱਕ ਕਰੇਗਾ? ਜੇਕਰ ਅਣਸੁਖਾਵੀ ਘਟਨਾ ਇੱਥੇ ਵਾਪਰਦੀ ਹੈ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਬਰਸਾਤ ਦੇ ਮੌਸਮ ਜੇ ਬਣਦੇ ਨੇ, ਜਦੋਂ ਕਹਿ ਸਕਦੇ ਆ ਕਨੈਕਸ਼ਨ ਹੈ ਪਿੰਡਾਂ ਦਾ ਆਪਸੀ ਕਨੈਕਸ਼ਨ ਟੁੱਟੇਗਾ, ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਏਗਾ? ਕਿ ਪੰਜਾਬ ਸਰਕਾਰ ਉਸ ਦੀ ਜ਼ਿੰਮੇਵਾਰ ਹੋਵੇਗੀ ਜਾਂ ਕਿਸੇ ਦੇ ਲੋਕਲ ਇੱਥੋਂ ਦਾ ਪ੍ਰਸ਼ਾਸਨ ਹੈ ਉਹ ਇਸ ਚੀਜ਼ ਦਾ ਜ਼ਿੰਮੇਵਾਰ ਹੋਵੇਗਾ, ਜਿਸ ਨੇ ਹਜੇ ਤੱਕ ਲੋਕਾਂ ਦੀ ਗੁਹਾਰ ਤਾਂ ਨਹੀਂ ਸੁਣੀ, ਆਰਜੀ ਰਸਤਾ ਬਣਾ ਦਿੱਤਾ ਗਿਆ, ਉਸ ਤੋਂ ਬਾਅਦ ਕੋਈ ਹਜੇ ਹੱਲ ਸਾਹਮਣੇ ਨਹੀਂ ਆ ਰਿਹਾ।
ਹੜ੍ਹਾਂ ਦੇ ਪੁਖਤਾ ਪ੍ਰਬੰਧਾਂ ਨੂੰ ਲੈ ਕੇ ਡੀਸੀ ਰੂਪਨਗਰ ਵੱਲੋਂ ਵੱਖ-ਵੱਖ ਸਾਈਟਾਂ ਤੇ ਜਾ ਕੇ ਆਪ ਮੁਆਇਨਾ ਕੀਤਾ ਜਾ ਰਿਹਾ ਕਿ ਕਿਹੋ ਜਿਹੇ ਪ੍ਰਬੰਧ ਜਿਹੜੇ ਕੀਤੇ ਜਾ ਸਕਦੇ ਆ, ਯਾਨੀ ਕਿ ਪਿਛਲੇ ਹਾਲਾਤ ਨਾ ਬਣਨ, ਜੋ ਪਿਛਲੇ ਸਮੇਂ ਦੇ ਵਿੱਚ ਹੜ੍ਹ ਆਏ ਸਨ ਉਹੋ ਜਿਹੇ ਹਾਲਾਤ ਦੁਬਾਰਾ ਤੋਂ ਨਾ ਬਣਨ, ਉਸ ਨੂੰ ਲੈ ਕੇ ਆਪ ਮੁਆਇਨਾ ਕੀਤਾ ਜਾ ਰਿਹਾ। ਗੱਲਬਾਤ ਕਰਾਂਗੇ। ਮੈਮ, ਸਭ ਤੋਂ ਪਹਿਲਾਂ ਸਵਾਲ ਹੋਏਗਾ ਕਿਹੋ ਜਿਹੇ ਪ੍ਰਬੰਧ ਨੇ ਰੂਪਨਗਰ ਡਿਸਟ੍ਰਿਕਟ ਦੇ, ਕਿ ਜੇਕਰ ਕੱਲ੍ਹ ਨੂੰ ਹੜ੍ਹ ਆਉਂਦੇ ਨੇ ਤਾਂ ਕਿਹੋ ਜਿਹੇ ਪ੍ਰਬੰਧ ਹੋਣਗੇ?
ਦੇਖੋ, ਰੋਪੜ ਡਿਸਟ੍ਰਿਕਟ ਸਪੈਸੀਫਿਕਲੀ ਇੱਥੇ ਕਨਾਲਸ ਵੀ ਹੈਗੀ, ਰਿਵਰਸ ਵੀ ਹੈਗੀ ਤੇ ਸੀਜ਼ਨਲ ਰਿਵਰਸ ਦਾ ਵੀ ਇੱਥੇ ਇਸ਼ੂ ਰਹਿੰਦਾ ਹੈਗਾ, ਕਿਉਂਕਿ ਉਹ ਸਿਰਫ ਹੜ੍ਹਾਂ ਬਾਰਿਸ਼ਾਂ ਦੇ ਟਾਈਮ ਤੇ ਹੀ ਉਹਨਾਂ ਵਿੱਚ ਪਾਣੀ ਭਰਦਾ ਹੈਗਾ। ਤਾਂ ਇਸ ਕਰਕੇ ਜਿੰਨੀ ਕੁ ਵੀ ਸਾਡਾ ਇੱਕ ਤਾਂ ਲਾਸਟ ਈਅਰ ਦਾ ਐਕਸਪੀਰੀਅੰਸ, ਜਦੋਂ ਕੰਟੀਨਿਊਸਲੀ ਰੇਨ ਰੁਕੀ ਨਹੀਂ ਸੀਗੀ, ਉੱਪਰੋਂ ਕਾਫੀ ਪਾਣੀ ਜਿਹੜਾ ਪਹਾੜਾਂ ਦਾ ਤੇ ਬਾਕੀ ਲਗਾਤਾਰ ਬਾਰਿਸ਼ ਕਰਕੇ ਕਾਫੀ ਪਾਣੀ ਆਇਆ ਸੀਗਾ ਤੇ ਜਿੱਥੇ ਲੋਕਾਂ ਨੂੰ ਵੀ ਨੁਕਸਾਨ ਹੋਇਆ, ਸਾਡੇ ਇਨਫਰਾਸਟ੍ਰਕਚਰ ਦਾ ਵੀ ਬਹੁਤ ਲਾਸ ਹੋਇਆ, ਕੁਝ ਬ੍ਰਿਜਸ ਪੈ ਗਏ ਸੀਗੇ। ਤਾਂ ਇਸ ਵਾਰੀ ਸਾਡੀ ਕੋਸ਼ਿਸ਼ ਹੈਗੀ ਕਿ ਪ੍ਰਾਇਰ ਕਲੀਨਿੰਗ ਸਾਰੀ ਪ੍ਰੋਪਰ, ਕਿਉਂਕਿ ਬਹੁਤ ਸ਼ਾਰਟ ਵਿੰਡੋ ਹੁੰਦੀ ਹੈ। ਕੁਝ ਕੰਮ ਹੈਗੇ ਜੋ ਲਗਾਤਾਰ ਚੱਲਦੇ ਹੈਗੇ, ਕੁਝ ਸਫਾਈ ਦੇ ਕੰਮ ਹੁੰਦੇ ਹੈਗੇ ਜਿਹੜੇ ਬਿਲਕੁਲ ਅਸੀਂ ਪ੍ਰੀ ਮੌਨਸੂਨ ਮੌਕੇ ਤੇ ਹੀ ਕਰਾਉਂਦੇ ਹਾਂ ਤਾਂ ਕਿ ਪ੍ਰੋਪਰ ਉਹਦਾ ਵੇ ਹੋਣ। ਤਾਂ ਉਸੇ ਦੀ ਲਗਾਤਾਰਤਾ ਵਿੱਚ ਜਿੱਥੇ ਜਿੱਥੇ ਸਾਡਾ ਨੁਕਸਾਨ ਵੀ ਹੋਇਆ ਸੀਗਾ, ਉੱਥੇ ਬੰਨ, ਜਿਵੇਂ ਕਿ ਤੁਸੀਂ ਇੱਥੇ ਵੀ ਦੇਖ ਸਕਦੇ ਹੋ, ਪ੍ਰੋਪਰ ਇੱਥੇ ਇੱਕ ਬ੍ਰੀਚ ਹੋਇਆ ਸੀਗਾ ਜੋ ਕਿ ਐਕਸੈਸ ਪਾਣੀ ਫਲੋ ਕਰਕੇ। ਤਾਂ ਪੂਰਾ ਸਰਵੇ ਅਸੀਂ ਲਾਸਟ ਟਾਈਮ ਵੀ ਡਰੋਨਾਂ ਰਾਹੀਂ ਕਰਾਇਆ ਸੀਗਾ ਕਿ ਕਿੱਥੋਂ ਪਾਣੀ ਆ ਰਿਹਾ ਹੈਗਾ, ਕਿੱਥੇ ਨੈਰੋ ਸਕੇਪਸ ਹੈਗੇ। ਤਾਂ ਉਹਨੂੰ ਦੇਖਦੇ ਹੋਏ ਲਗਾਤਾਰ ਸਾਡੀ ਪੂਰੀ ਫੀਲਡ ਟੀਮ, ਜਿਹੜੇ ਡਰੇਨੇਜ ਮਹਿਕਮਾ ਹੈਗਾ, ਰੂਰਲ ਡਿਵੈਲਪਮੈਂਟ ਦੇ ਲੋਕੀ ਹੈਗੇ ਤੇ ਜਿਹੜੇ ਸਾਰੇ ਐਸਡੀਐਮਸ ਹੁਣ ਬਿਲਕੁਲ ਅਲਰਟ ਮੋਡ ਤੇ ਪੂਰੀ ਕੋਸ਼ਿਸ਼ ਕਰ ਰਹੇ ਹੈਗੇ ਕਿ ਜਿੰਨਾ ਕੁ ਵੀ ਕੰਮ ਹੈਗਾ ਉਸ ਨੂੰ, because window short ਹੈਗੀ, ਏਰੀਆ ਵੱਧ ਰਹਿੰਦਾ ਹੈਗਾ, ਤਾਂ ਟਾਈਮ ਸਿਰ ਮੁਕੰਮਲ ਵੀ ਕਰਾ ਲਿਆ ਜਾਣ ਤੇ ਸਾਡੀ ਫਲੱਡ ਵਾਸਤੇ ਪ੍ਰੀਪੇਅਰਡਨੈਸ ਵੀ ਪੂਰੀ ਰਹਿਣ ਕਿ ਕੋਈ ਐਮਰਜੈਂਸੀ ਐਕਸੀਜੈਂਸੀ ਆਂਦੀ ਹੈ ਤਾਂ ਪਾਸਟ ਐਕਸਪੀਰੀਅੰਸ ਨੂੰ ਦੇਖਦੇ ਹੋਏ ਇਮੀਡੀਏਟ ਰਿਸਪੌਂਸ।
ਮੈਮ, ਪਿਛਲੇ ਸਮੇਂ ਦੇ ਵਿੱਚ ਜਦੋਂ ਹੜ੍ਹ ਆਏ ਸਨ ਤਾਂ ਦਰਿਆ ਨੇ ਚਾਰੇ ਪਾਸੋਂ ਲੋਕਾਂ ਨੂੰ ਘੇਰਾ ਪਾਇਆ ਹੋਇਆ ਸੀਗਾ। ਉਸ ਸਮੇਂ ਕੁਝ ਪੁਲਾਂ ਦਾ ਨੁਕਸਾਨ ਹੋਇਆ, ਕੁਝ ਮਾਈਨਿੰਗ ਕਰਕੇ ਵੀ ਦੱਸਿਆ ਜਾਂਦਾ। ਐਲਗਰਾ ਪੁਲ ਦਾ ਜ਼ਿਕਰ ਕੀਤਾ ਜਾਵੇ, ਹੁਣ ਤੱਕ ਉਸ ਦੇ ਕੀ ਅਪਡੇਟ ਹੈ, ਕਿਉਂਕਿ ਉਹ ਪੁਲ ਆਮ ਲੋਕਾਂ ਵਾਸਤੇ ਬੰਦ ਹੋ ਚੁੱਕਿਆ ਹੈ?
ਉਹ ਇੰਪੋਰਟੈਂਟ ਸਾਡਾ ਬ੍ਰਿਜ ਹੈਗਾ। ਉੱਥੇ ਕਾਫੀ ਜਿੰਨਾ ਕੁ ਮੈਨੂੰ ਦੱਸਿਆ ਸੀਗਾ ਡਿਪਾਰਟਮੈਂਟ, ਮੈਂ ਟੈਕਨੀਕਲ ਬੰਦਾ ਨਹੀਂ ਹਾਂ, ਬਟ ਜਿਹੜੇ ਟੈਕਨੀਕਲ ਪਰਸਨਸ ਉਹਨਾਂ ਨੇ ਦੱਸਿਆ ਸੀਗਾ ਕਿ 10 ਸਾਲ ਪਹਿਲਾਂ ਉੱਥੇ ਕੋਈ ਕਰੈਕ ਵਗੈਰਾ ਸੀਗਾ ਔਰ ਇਸ ਵਾਰੀ ਬਹੁਤ ਜਦੋਂ ਪਾਣੀ ਦਾ ਫਲੋ ਵਧਿਆ ਹੈਗਾ ਤਾਂ ਉਸ ਕਰਕੇ ਇਮੀਡੀਏਟ ਹਿੱਟ ਕਰਨ ਵਾਸਤੇ ਥੋੜਾ ਡੈਮੇਜ ਹੋਇਆ ਸੀਗਾ। ਜਿਹੜੇ ਸਾਡੇ ਐਕਸੀਅਨ ਸਾਹਿਬ ਹੈਗੇ, ਉਹਨਾਂ ਨੇ ਮੈਨੂੰ ਦੱਸਿਆ ਸੀਗਾ ਕਿ ਥਾਪਰ ਦੀ ਐਕਸਪਰਟ ਟੀਮ ਬੁਲਾ ਕੇ, ਕਿਉਂਕਿ ਉਹਦਾ ਟੈਕਨੀਕਲ ਵਰਕ ਹੈਗਾ, ਤਾਂ ਐਸਟੀਮੇਟਸ ਵਗੈਰਾ ਸਾਰੇ ਪ੍ਰੀਪੇਅਰਡ, ਥੋੜਾ ਵਿਚਕਾਰ ਕੋਡ ਲੱਗਿਆ ਸੀਗਾ, ਪ੍ਰੀਪੇਅਰਡ ਹੋ ਕੇ ਹੁਣ ਉਹਨਾਂ ਨੇ ਕਿਹਾ ਹੈਗਾ ਕਿ ਕੰਮ ਉਹਦਾ ਜਲਦ ਸ਼ੁਰੂ ਹੋਊਗਾ, ਕਿਉਂਕਿ ਸਾਡੇ ਵਾਸਤੇ ਵੀ ਉਹ ਪ੍ਰਾਇਓਰਟੀ ਤੇ ਹੈਗਾ।
ਕਿੰਨਾ ਸਮਾਂ ਹੋਰ ਲੱਗ ਸਕਦਾ? ਕਿਉਂਕਿ ਮੈਮ, ਲੋਕਾਂ ਨੂੰ ਜਿਹੜਾ ਕਿ ਇੱਕ ਸਾਈਡ ਤੋਂ ਰਸਤਾ ਦਿੱਤਾ ਗਿਆ, ਉਸ ਰਸਤੇ ਰਾਹੀਂ ਲੋਕੀ ਜਾਂਦੇ ਨੇ। ਜੇਕਰ ਕੱਲ੍ਹ ਨੂੰ ਹੜ੍ਹਾਂ ਦੇ ਹਾਲਾਤ ਬਣਦੇ ਨੇ ਤਾਂ ਲੋਕਾਂ ਨੂੰ ਬਹੁਤ ਔਖਾ ਹੋ ਜਾਏਗਾ। ਕਿੰਨਾ ਸਮਾਂ ਹਜੇ ਹੋਰ ਲੱਗ ਸਕਦਾ?
ਇਹ ਸਾਡੀ ਪ੍ਰਾਇਓਰਟੀ ਤੇ ਹੈਗਾ, ਇਹਦੇ ਆਲਟਰਨੇਟ ਰੂਟਸ ਵੀ ਹੈਗੇ ਔਰ ਬਾਕੀ ਲੋਕਾਂ ਵਾਸਤੇ ਪਿਛਲੀ ਵਾਰੀ ਵੀ ਅਸੀਂ ਪ੍ਰੋਪਰ ਮੁਕੰਮਲ ਇੰਤਜ਼ਾਮ ਕੀਤੇ ਹੈਗੇ। ਥੋੜਾ ਜਿਹਾ ਟੈਕਨੀਕਲ ਕੰਮ ਤੇ ਫਾਈਨੈਂਸ਼ੀਅਲ ਕੰਮ ਵਾਸਤੇ ਟੈਕਨੀਕਲ ਬੰਦਾ ਐਪਰੋਪ੍ਰੀਏਟ ਉਹ ਹੈਗੇ, ਬਟ ਅਸੀਂ ਰੈਗੂਲਰਲੀ ਫਾਲੋ ਅਪ ਕਰ ਰਹੇ ਹਾਂ ਤੇ ਜਲਦੀ ਇਹ ਕੰਮ ਸ਼ੁਰੂ ਹੋ ਜਾਣਾ ਹੈ।
ਬਾਕੀ ਦੇ ਪੁਲਾਂ ਦਾ ਜ਼ਿਕਰ ਕੀਤਾ ਜਾਵੇ, ਬਾਕੀ ਦੇ ਪੁਲ ਜਾਂ ਬੰਨ੍ਹ ਸਾਰੇ ਸੁਰੱਖਿਅਤ ਨੇ ਇਸ ਸਮੇਂ?
ਅਸੀਂ ਹਮੇਸ਼ਾ ਜਦੋਂ ਫਲੱਡ ਪ੍ਰੋਟੈਕਸ਼ਨ ਦੇ ਕੰਮ ਦੇਖਦੇ ਹੁੰਦੇ ਹਾਂ ਤਾਂ ਇੱਕ ਸੇਫਟੀ ਸਰਟੀਫਿਕੇਟ, ਸੇਫਟੀ ਚੈੱਕ ਸਾਰਿਆਂ ਦਾ ਕਰਦੇ ਹੈਗੇ, ਕਿਉਂਕਿ ਜਿੰਨੇ ਵੀ ਬ੍ਰਿਜ ਨਦੀ ਦੇ ਉੱਪਰ ਬਣਦੇ ਹੈਗੇ, ਕੁਝ ਦੇ ਪਾਇਰਸ ਜਿਹੜੇ ਮਿੱਟੀ 'ਚ ਹੁੰਦੇ ਹੈਗੇ, ਦੋਨੇ ਤਾਂ ਹੁੰਦੇ ਹੈਗੇ, ਜਾਂ ਤਾਂ ਮਿੱਟੀ ਜ਼ਿਆਦਾ ਹਟ ਜਾਣ ਜਾਂ ਪਾਇਰਸ ਵਿੱਚ ਮਿੱਟੀ ਭਰ ਵੀ ਜਾਣ, ਤਾਂ ਦੋਨੇ ਕਰਕੇ ਪਾਣੀ ਦਾ ਸਕੇਪ ਜਿੱਥੇ ਵੀ ਨੈਰੋ ਹੋਊਗਾ ਜਾਂ ਡਾਇਰੈਕਟ ਹਿੱਟ ਕਰੂਗਾ, ਉੱਥੇ ਇਸ਼ੂ ਆਉਂਦੇ ਹੈਗੇ। ਤਾਂ ਸੇਫਟੀ ਸਰਟੀਫਿਕੇਟ ਸਾਰੇ ਡਿਪਾਰਟਮੈਂਟਸ ਤੋਂ ਅਸੀਂ ਲੈਂਦੇ ਹਾਂ। ਨਾਲ ਹੀ ਨਾਲ ਜਿਹੜੇ ਕਨਾਲ ਸਾਈਡ ਡਰੇਨਸ ਹੈਗੇ, ਉਹਨਾਂ ਦੇ ਐਮਬੈਂਕਮੈਂਟ ਦਾ ਪੂਰਾ ਸਰਵੇ ਇਸ ਟਾਈਮ ਦੌਰਾਨ ਕੀਤਾ ਜਾਂਦਾ ਹੈਗਾ। ਜੇਕਰ ਕਿਤੇ ਕੋਈ ਵੀਕ ਪੁਆਇੰਟ ਹੈ ਤਾਂ ਉਹਨੂੰ ਠੀਕ ਕੀਤਾ ਜਾਂਦਾ ਹੈਗਾ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਤੇ ਖਾਸ ਤੌਰ ਤੇ ਜੇਕਰ ਕਿਤੇ ਵੀਕ ਪੁਆਇੰਟ ਆ, ਉਸ ਵੀਕ ਪੁਆਇੰਟ ਨੂੰ ਸਹੀ ਕੀਤਾ ਜਾਵੇਗਾ। ਇਸ ਸਮੇਂ ਜੋ ਵੱਖ-ਵੱਖ ਜਿਹੜੇ ਕਹਿ ਸਕਦੇ ਕੋਨੇ ਸੀਗੇ, ਜਿਹੜੇ ਇਹ ਚੋਹਾਂ ਦੇ ਕਹਿ ਸਕਦੇ ਦਰਿਆਈ ਇਲਾਕੇ ਸਨ, ਜਿੱਥੇ ਇਹ ਕਾਰਨ ਸਾਹਮਣੇ ਆਉਂਦੇ ਨੇ ਕਿ ਉੱਥੋਂ ਦਾ ਬੰਨ ਟੁੱਟ ਜਾਂਦਾ ਅਤੇ ਉਸ ਤੋਂ ਬਾਅਦ ਜਿਹੜੇ ਕਿ ਹਾਲਾਤ ਬਹੁਤ ਭਿਆਨਕ ਹੋ ਜਾਂਦੇ ਨੇ। ਚਾਹੇ ਐਲਗਰਾ ਪੁਲ ਦਾ ਜ਼ਿਕਰ ਕੀਤਾ ਜਾਵੇ, ਚਾਹੇ ਕਹਿ ਸਕਦੇ ਹੋਰ ਬਹੁਤ ਸਾਰੇ ਬ੍ਰਿਜ ਨੇ ਉਹਨਾਂ ਦਾ ਜ਼ਿਕਰ ਕੀਤਾ ਜਾਵੇ, ਉੱਥੇ ਮਿੱਟੀ ਸਹੀ ਹੈ ਜਾਂ ਕਹਿ ਸਕਦੇ ਉਹਨਾਂ ਦੇ ਜੋ ਥੰਮ ਹੁੰਦੇ ਨੇ, ਇਹ ਪਿੱਲਰ ਹੁੰਦੇ ਨੇ, ਉਹ ਪਿੱਲਰ ਸਹੀ ਨੇ, ਉਸ ਨੂੰ ਲੈ ਕੇ ਮੁਆਇਨਾ ਕੀਤਾ ਜਾ ਰਿਹਾ ਅਤੇ ਐਲਗਰਾ ਪੁਲ ਨੂੰ ਲੈ ਕੇ ਜਿਹੜੀ ਕਿ ਰਿਪੋਰਟ ਮੰਗਾਈ ਜਾ ਰਹੀ ਹੈ। ਚੋਣ ਜਾਬਤਾ ਕਰਕੇ ਇਹ ਜੋ ਡੀਸੀ ਰੂਪਨਗਰ ਹੋਰਾਂ ਦਾ ਕਹਿਣਾ ਕਿ ਚੋਣ ਜਾਬਤਾ ਕਰਕੇ ਥੋੜੀ ਦੇਰੀ ਹੋਈ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਲਦ ਤੋਂ ਜਲਦ ਜਿਹੜਾ ਕਿ ਇਸ ਨੂੰ ਹੱਲ ਕਰ ਲਿਆ ਜਾਵੇਗਾ। ਐਲਗਰਾ ਪੁਲ ਤੋਂ ਇਲਾਵਾ ਅਨੰਦਪੁਰ ਸਾਹਿਬ ਨੂੰ ਅੰਮ੍ਰਿਤਸਰ ਸਾਹਿਬ ਦੇ ਨਾਲ ਜੋੜਦਾ ਸਤਲੁਜ ਦਰਿਆ ਦੇ ਉੱਪਰ ਬਣਿਆ ਪੁਲ ਵੀ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਹਾਦਸਿਆਂ ਨੂੰ ਆਵਾਜ਼ ਮਾਰ ਰਿਹਾ, ਜਿਸ ਦਾ ਪੁਲਾਂ ਦਾ ਬੇਸ ਉਹ ਕਹਿ ਸਕਦੇ ਧਰਤੀ ਦੇ ਹੇਠੋਂ ਬਾਹਰ ਹੋ ਰਿਹਾ, ਉਸ ਦੇ ਆਸੇ-ਪਾਸੇ ਦੀ ਮਿੱਟੀ ਖਤਮ ਹੋ ਰਹੀ ਹੈ। ਕਾਰਨ ਬਹੁਤ ਸਾਰੇ ਨੇ, ਪਰ ਉਹਨਾਂ ਕਾਰਨਾਂ ਦਾ ਨਿਪਟਾਰਾ ਕੌਣ ਕਰੇਗਾ? ਤੁਹਾਨੂੰ ਤਸਵੀਰ ਦਿਖਾਉਂਦੇ ਆ। ਅਨੰਦਪੁਰ ਸਾਹਿਬ ਦੇ ਇਸ ਸਮੇਂ ਸਤਲੁਜ ਦਰਿਆ ਕੋਲ ਖੜੇ ਆ ਅਤੇ ਉਸ ਪੁਲ ਦੇ ਹੇਠਾਂ ਜੋ ਪੁਲ ਕਹਿ ਸਕਦੇ ਅਨੰਦਪੁਰ ਸਾਹਿਬ ਨੂੰ ਜੋ ਅੰਮ੍ਰਿਤਸਰ ਦੇ ਨਾਲ ਜੋੜਦਾ, 1 ਕਿਲੋਮੀਟਰ ਲੰਬਾ ਇਹ ਪੁਲ, ਜਿਸ ਪੁਲ ਦੇ ਰਾਹੀਂ ਸੰਗਤ ਜਲੰਧਰੋਂ ਅੰਮ੍ਰਿਤਸਰ ਸਾਹਿਬ ਤੋਂ ਉਹ ਕਹਿ ਸਕਦੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਦੀ ਆ ਅਤੇ ਇਸ ਪੁਲ ਦੇ ਹਾਲਾਤ ਤੁਸੀਂ ਹੇਠਾਂ ਤੋਂ ਦੇਖ ਸਕਦੇ ਹੋ, ਜਿਸ ਪੁਲ ਦੇ ਆਸੇ-ਪਾਸੇ ਬੇਸ ਦੇ ਵਿੱਚ ਜੋ ਮਿੱਟੀ ਹੁੰਦੀ ਆ, ਉਹ ਮਿੱਟੀ ਇੱਕ ਤਰੀਕੇ ਦੇ ਨਾਲ ਜਮਾਂ ਖਤਮ ਹੋਈ ਪਈ ਹੈ। ਬੇਸ ਪੂਰੇ ਤਰੀਕੇ ਦੇ ਨਾਲ ਨੰਗਾ ਹੋ ਚੁੱਕਿਆ, ਜਿਸ ਦੇ ਨਾਲ ਕਹਿ ਸਕਦੇ ਹਾਂ ਇੱਕ ਬਹੁਤ ਵੱਡਾ ਕਿਤੇ ਨਾ ਕਿਤੇ ਹਾਦਸਾ ਹੋ ਸਕਦਾ। ਪਰ ਨਾਲ ਹੀ ਜਿਹੜਾ ਕਿ ਕਹਿ ਸਕਦੇ ਦਰਾਰ ਵੀ ਇਸ ਦੇ ਵਿੱਚ ਤੁਹਾਨੂੰ ਦਿਖਾਈ ਦੇਵਾਂਗੇ, ਜੋ ਉਹ ਕਹਿ ਸਕਦੇ ਆਸੇ-ਪਾਸੇ ਬੇਸ ਦੇ ਸੀਮੈਂਟ ਹੁੰਦਾ, ਉਹ ਸੀਮੈਂਟ ਵੀ ਕਿਤੇ ਨਾ ਕਿਤੇ ਝੜਦਾ ਹੋਇਆ ਨਜ਼ਰ ਆ ਰਿਹਾ। ਸਾਹਮਣੇ ਤੁਸੀਂ ਇੱਕ ਫੋਟੋ ਦੇਖ ਸਕਦੇ ਹੋ, ਇੱਕ ਤਸਵੀਰ ਦੇ ਵਿੱਚ ਦਿਖਾਈ ਦੇ ਰਿਹਾ ਹੋਵੇਗਾ, ਤਕਰੀਬਨ 7-8 ਫੁੱਟ ਨੀਵਾਂ ਅਤੇ 10 ਫੁੱਟ ਉੱਚਾ ਜਿਹੜੀ ਇੱਕ ਦਰਾਰ ਪੂਰੀ ਕਹਿ ਸਕਦੇ ਇਸ ਦੇ ਵਿੱਚ ਬਣਦੀ ਹੋਈ ਨਜ਼ਰ ਆ ਰਹੀ ਹੈ। ਨਾਲ ਹੀ ਜੋ ਇੱਥੋਂ ਦੇ ਲੋਕਲ ਲੋਕਾਂ ਦਾ ਕਹਿਣਾ, ਜੋ ਇੱਥੋਂ ਦੇ ਲੋਕ ਨੇ ਉਹਨਾਂ ਦਾ ਕਹਿਣਾ ਕਿ ਗੈਰ ਕਾਨੂੰਨੀ ਮਾਈਨਿੰਗ ਵੀ ਇੱਕ ਬਹੁਤ ਵੱਡਾ ਕਾਰਨ ਹੈ ਇੱਥੋਂ ਜਿਹੜਾ ਰੇਤਾ ਆ ਖਤਮ ਹੋਣਾ। ਲਗਾਤਾਰ ਰਾਤ ਦੇ ਸਮੇਂ ਦੇ ਵਿੱਚ ਇੱਥੇ ਇਹ ਪੂਰੀਆਂ ਲਾਈਟਾਂ ਲਾ ਕੇ ਗੈਰ ਕਾਨੂੰਨੀ ਮਾਈਨਿੰਗ ਕੀਤੀ ਜਾਂਦੀ ਹੈ। ਹਾਲਾਂਕਿ ਕੁਝ ਲੋਕਾਂ ਦਾ ਇਹ ਵੀ ਕਹਿਣਾ ਕਿ ਇਸ ਸਾਈਡ ਜਿਹੜੀਆਂ ਤੁਹਾਨੂੰ ਪੁਲੀਆਂ ਦਿਖਾਈ ਦੇ ਰਹੀਆਂ ਹੋਣਗੀਆਂ, ਉਹ ਪੁਲੀਆਂ ਦੀ ਵਰਤੋਂ ਕਈ ਵਾਰੀ ਰਾਤ ਨੂੰ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਸਤੇ ਇੱਥੇ ਕੀਤੀ ਜਾਂਦੀ ਹੈ। ਬੀਤੇ ਸਮੇਂ ਦੇ ਵਿੱਚ ਇੱਕ ਕਾਂਗਰਸੀ ਆਗੂ ਰੋਪੜ ਦੇ ਬਰਿੰਦਰ ਢਿੱਲੋਂ, ਉਹਨਾਂ ਵੱਲੋਂ ਵੀ ਇਸੇ ਸਾਹਮਣੇ ਜਿਹੜਾ ਜਗ੍ਹਾ ਤੇ ਇੱਕ ਗੈਰ ਕਾਨੂੰਨੀ ਮਾਈਨਿੰਗ ਦਿਖਾਈ ਗਈ ਸੀ ਕਿ ਕਿਸ ਤਰੀਕੇ ਦੇ ਨਾਲ ਰਾਤ ਦੇ ਸਮੇਂ ਦੇ ਵਿੱਚ ਇਸ ਜਗ੍ਹਾ ਤੇ ਗੈਰ ਕਾਨੂੰਨੀ ਮਾਈਨਿੰਗ ਹੁੰਦੀ ਹੈ। ਗੈਰ ਕਾਨੂੰਨੀ ਮਾਈਨਿੰਗ ਦਾ ਸ਼ਿਕਾਰ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਅਨੰਦਪੁਰ ਸਾਹਿਬ ਨੰਗਲ ਦੇ ਦੋ ਪੁਲ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਇੱਕ ਪੁਲ ਨੂੰ ਤਾਂ ਲੋਕਾਂ ਵਾਸਤੇ ਬੰਦ ਕਰ ਦਿੱਤਾ ਗਿਆ, ਚਾਰ ਪਹੀਆ ਵਹੀਕਲ ਵਾਸਤੇ ਬੰਦ ਕਰ ਦਿੱਤਾ ਗਿਆ, ਸਿਰਫ ਇਹ ਲਿਖ ਕੇ ਕਿ ਇਸ ਤੇ ਚਾਰ ਪਹੀਆ ਵਹੀਕਲਾਂ ਦਾ ਜਾਣਾ ਜਾਂ ਸਹੀ ਨਹੀਂ ਹੈ, ਕਿਤੇ ਕੋਈ ਹਾਦਸੇ ਦਾ ਕਾਰਨ ਬਣ ਸਕਦੇ ਨੇ। ਦੂਸਰੀ ਤਰਫ ਇਹ ਪੁਲ ਹਾਲਾਂਕਿ ਹਜੇ ਤੱਕ ਚੱਲ ਰਿਹਾ, ਪਰ ਇਸ ਦੇ ਜਿਹੜੇ ਪਿੱਲਰ ਨੇ ਉਹ ਪਿੱਲਰਾਂ ਦੇ ਹੇਠਲਾ ਬੇਸ ਉਹ ਇੱਕ ਤਰੀਕੇ ਦੇ ਨਾਲ ਖਾਲੀ ਹੁੰਦਾ ਹੋਇਆ ਦਿਖਾਈ ਦੇ ਰਿਹਾ। ਇਸ ਬੇਸ ਦੇ ਆਸੇ-ਪਾਸੇ ਤੁਹਾਨੂੰ ਮਿੱਟੀ ਹੈ ਜਿਹੜੀ ਕਿ ਨਹੀਂ ਦਿਖਾਈ ਦੇ ਰਹੀ ਹੋਊਗੀ। ਹਾਲਾਂਕਿ ਹਜੇ ਇਸ ਦੇ ਅੰਦਰ ਜਿਹੜਾ ਕਿੰਨੇ ਫੁੱਟ ਡੂੰਘਾ ਪਾਣੀ ਹੋਵੇਗਾ ਉਹ ਵੀ ਹਜੇ ਇੱਕ ਜਿਹੜੀ ਚੀਜ਼ ਕਹਿ ਸਕਦੇ ਦੇਖਣ ਵਾਲੀ ਹੈ। ਪਰ ਲਗਾਤਾਰ ਇਸ ਤਰੀਕੇ ਨਾਲ ਗੈਰ ਕਾਨੂੰਨੀ ਮਾਈਨਿੰਗ ਹੋਣਾ, ਐਲਗਰਾਂ ਪੁਲ ਦੇ ਨੀਚੇ ਗੈਰ ਕਾਨੂੰਨੀ ਮਾਈਨਿੰਗ ਹੋਣਾ, ਕਿਤੇ ਨਾ ਕਿਤੇ ਪ੍ਰਸ਼ਾਸਨ ਅਤੇ ਸਰਕਾਰ ਤੇ ਸਵਾਲ ਖੜੇ ਹੁੰਦੇ ਨੇ ਕਿ ਇਹਨਾਂ ਚੀਜ਼ਾਂ ਤੇ ਕੰਟਰੋਲ ਕਿਉਂ ਨਹੀਂ ਕੀਤਾ ਜਾ ਰਿਹਾ। ਜੋ ਚੀਜ਼ਾਂ ਕਹਿ ਸਕਦੇ ਲੋਕਾਂ ਵਾਸਤੇ ਬਣੀਆਂ ਨੇ, ਜੇ ਰਾਸਤੇ ਲੋਕਾਂ ਵਾਸਤੇ ਬਣੇ ਨੇ, ਉਹਨਾਂ ਰਾਸਤਿਆਂ ਨੂੰ ਬੰਦ ਕਰਕੇ ਕਿਸ ਦਾ ਇੰਤਜ਼ਾਰ ਕੀਤਾ ਜਾਵੇਗਾ ਜਾਂ ਇਸ ਪੁਲ ਦੀ ਦੇਖ ਰੇਖ ਕਦੋਂ ਹੋਵੇਗੀ, ਇਹ ਹਾਲ ਦਾ ਸਮਾਧਾਨ ਕਦੋਂ ਹੋਵੇਗਾ? ਇਸ ਇਲਾਕੇ ਦੇ ਦੋ ਮੁੱਖ ਪੁਲ ਜੋ ਕਹਿ ਸਕਦੇ ਗੈਰ ਕਾਨੂੰਨੀ ਮਾਈਨਿੰਗ ਦੀ ਭੇਂਟ ਚੜ੍ਹਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਬਾਕੀ ਜੋ ਪੁਲ ਨੇ ਉਹਨਾਂ ਨੂੰ ਅਸੀਂ ਚੈੱਕ ਕਰਕੇ ਹੜ੍ਹਾਂ ਦੇ ਸੀਜ਼ਨ ਦੇ ਵਿੱਚ ਸਰਟੀਫਿਕੇਟ ਦੇ ਰਹੇ ਹਾਂ ਅਤੇ ਜੋ ਐਲਗਰਾ ਦਾ ਪੁਲ ਹੈ ਉਸ ਪੁਲ ਦਾ ਕੰਮ ਅਸੀਂ ਜੋ ਤਕਨੀਕੀ ਤੌਰ ਤੇ ਸ਼ੁਰੂ ਕਰ ਦਿੱਤਾ ਗਿਆ, ਉਸ ਦਾ ਐਸਟੀਮੇਟ ਲਗਾਇਆ ਜਾ ਰਿਹਾ ਅਤੇ ਚੋਣ ਜਾਬਤੇ ਕਰਕੇ ਇਹ ਜਿਹੜਾ ਹਜੇ ਕੰਮ ਸ਼ੁਰੂ ਨਹੀਂ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚ ਜਲਦ ਤੋਂ ਜਲਦ ਇਸ ਦਾ ਹੱਲ ਕਰ ਲਿਆ ਜਾਵੇਗਾ, ਪਰ ਉਹ ਸਮਾਂ ਕਿੰਨਾ ਸਮਾਂ ਲਵੇਗਾ, ਕਿੰਨਾ ਸਮਾਂ ਹਜੇ ਹੋਰ ਲੱਗੇਗਾ ਜਦੋਂ ਉਸ ਪੁਲ ਦਾ ਕਿਸੇ ਦੇ ਨਿਰਮਾਣ ਜਾਂ ਕਿਸੇ ਦੇ ਉਸ ਪੁਲ ਦੀ ਮੁਰੰਮਤ ਪੂਰਨ ਸੁਚੱਜੇ ਤਰੀਕੇ ਦੇ ਨਾਲ ਸਹੀ ਹੋਵੇਗੀ ਅਤੇ ਆਮ ਲੋਕਾਂ ਵਾਸਤੇ ਚਾਰ ਪਹੀਆ ਵਹੀਕਲਾਂ ਵਾਸਤੇ ਉਹ ਪੁਲ ਖੁੱਲੇਗਾ ਅਤੇ ਇਸ ਪੁਲ ਨੂੰ ਸਹੀ ਕੀਤਾ ਜਾਵੇਗਾ ਜੋ ਇੱਕ ਵੱਡੇ ਹਾਦਸੇ ਨੂੰ ਆਵਾਜ਼ ਮਾਰਿਆ। ਹੁਣ ਮੈਨੂੰ ਦਿਓ ਇਜਾਜ਼ਤ, ਮੇਰੇ ਨਾਲ ਮੇਰੇ ਸਹਿਯੋਗੀ ਗੁਰਜੰਟ ਤੇ ਮੈਂ ਕਮਲਦੀਪ ਜੀ ਮੀਡੀਆ, ਅਨੰਦਪੁਰ ਸਾਹਿਬ।